ਲਓ ਬਾਈ ਜੀ, ਪੁਰਾਣੇ ਦਰਵਾਜ਼ੇ ਦਿਖਾਉਣੇ ਆ ਤੁਹਾਨੂੰ, ਜਿਹੜੇ ਪਹਿਲਾਂ ਪੁਰਾਣੇ ਬਣੇ ਹੋਏ ਆ। ਮੰਨ ਲਓ ਆਪਣੀ ਸੁਰਤ ਨਹੀਂ ਦੱਸਦੇ ਵੀ ਜਦੋਂ ਰੌਲਾ ਪਿਆ ਵੰਡ ਵੇਲੇ ਦੇ ਆ।
ਹੱਲੇ ਗੁੱਲੇ ਵੇਲੇ ਦੇ।
ਹੱਲੇ ਗੁੱਲੇ ਵੇਲੇ ਦੇ।
ਹਾਂ, ਰੌਲਾ।
ਹੱਲੇ ਗੁੱਲੇ ਕਹਿੰਦੇ ਸੀ।
ਹਾਂ।
ਤੇ ਤੁਹਾਨੂੰ ਮੈਂ ਦਰਵਾਜ਼ੇ ਘੁਮਾ ਕੇ ਦਿਖਾ ਦਿਆਂ ਪਹਿਲਾਂ ਸਾਰੇ। ਇੰਨੀ ਨਾ ਕੋਈ ਸੰਭਾਈ ਰੱਖਦਾ ਤੇ ਢਾਉਣ ਦੀ ਕਰਦਾ, ਹਰੇਕ ਬੰਦਾ ਨਵੇਂ ਪਾਉਣ ਦੀ ਕਰਦਾ, ਪਰ ਇਹਨਾਂ ਨੇ ਢਾਏ ਨਹੀਂ ਹੈਗੇ। ਆਹ ਗੇਟ ਨਹੀਂ ਮਿਲਦੇ ਮੁੜ ਕੇ। ਆਹ ਜਿਹੜੀਆਂ ਚੀਜ਼ਾਂ ਬਣ ਰਹੀਆਂ, ਇਹ ਹਰੇਕ ਬੰਦਾ ਦੇਖ ਦੇਖ ਕੇ ਉਸ ਤਰ੍ਹਾਂ ਦੇ ਬਣਾਉਂਦਾ। ਉਹ ਜਾਲੀਆਂ ਲੱਗੀਆਂ ਹੋਈਆਂ ਨੇ, ਉਵੇਂ ਤਰ੍ਹਾਂ ਉਸ ਤਰ੍ਹਾਂ ਲੱਗੀਆਂ ਜਾਲੀਆਂ ਤੇ ਉਸੇ ਤਰ੍ਹਾਂ ਹੀ ਦਰਵਾਜ਼ੇ ਬਣੇ ਹੋਏ ਆ। ਉਹ ਫੋਟੋਆਂ ਛਾਪੀਆਂ ਹੋਈਆਂ ਕੌਲਿਆਂ ਤੇ। ਕਿੰਨੇ ਕੁ ਸਾਲ ਹੋ ਗਏ ਬਾਈ ਬਣੇ ਨੂੰ ਇਹਨੂੰ?
ਇਹ 2003 ਸੰਮਤ ਦੇ ਹਿਸਾਬ ਨਾਲ ਬਈ ਅੱਜ ਦੀ ਘੜੀ ਆਪਾਂ ਦੇਖੀਏ ਤਾਂ 1945 45 ਦਾ ਲੱਗਦਾ ਐਸਟੀਮੇਟ, ਬਾਕੀ
ਨਹੀਂ, 2003 ਸੰਮਤ, ਸੰਮਤ ਅੱਡ ਹੁੰਦਾ ਵੀ ਇਹ?
ਹਾਂ, ਸੰਮਤ ਤੇ ਈਸਵੀ ਅੱਡ ਅੱਡ ਨਹੀਂ, 58 ਸਾਲ ਪਹਿਲਾਂ ਸੰਮਤ ਸਟਾਰਟ ਹੋ ਗਈ ਸੀ ਈਸਵੀ ਤੋਂ। ਵੀ ਉਸ ਹਿਸਾਬ ਨਾਲ ਜੇ ਆਪਾਂ ਅੰਦਾਜ਼ਾ ਲਾਈਏ, ਮੇਰਾ ਅੰਦਾਜ਼ਾ ਤਾਂ ਇਹੀ ਕਹਿੰਦਾ ਵੀ 1945 ਤੱਕ ਦੇ ਬਣੇ ਹੋਣਗੇ ਜਾਂ ਉਦੋਂ ਪਹਿਲਾਂ ਦੇ। ਬਾਕੀ ਕੋਈ
45 ਮੰਨ ਲਾ ਰੌਲੇ ਤੋਂ ਪਹਿਲਾਂ ਦੇ ਸੀ।
ਹਾਂ, 47।
ਹਾਂ, 47 ਚ, ਹਾਂ। ਪਹਿਲਾਂ ਇੱਥੇ ਪਤਾ ਊਂ ਰਹਿੰਦੇ ਕੌਣ ਸੀ?
ਜੈਲਦਾਰ ਸੀਗੇ, ਸੇਵਾ ਸਿੰਘ ਜੈਲਦਾਰ ਸੀਗੇ, ਵੀ ਸਾਡੇ ਬਜ਼ੁਰਗਾਂ ਚੋਂ ਹੀ ਸੀਗੇ।
ਅੱਛਾ।
ਤੇ ਬਾਕੀ ਐਂ ਆ ਵੀ ਅੰਗਰੇਜ਼ਾਂ ਨਾਲ ਕਾਫੀ ਉਹਨਾਂ ਦੇ ਮੇਲ ਜੋਲ ਸੀਗਾ। ਉਦੋਂ ਕੋਈ ਲਗਾਨ ਲੈਣ ਆਉਂਦਾ ਜਾਂ ਟੈਕਸ ਇਕੱਠਾ ਕਰਦਾ ਅੰਗਰੇਜ਼, ਤਾਂ ਇੱਥੇ ਹੀ ਆਉਂਦਾ, ਆਹੀ ਦਰਵਾਜ਼ਿਆਂ 'ਚ।
ਇੱਥੇ ਪਹਿਲਾਂ ਊਂ ਪਤਾ ਤੁਹਾਨੂੰ ਵੀ ਰਹਿੰਦਾ ਕੌਣ ਸੀ ਇੱਥੇ?
ਇੱਥੇ ਮੰਨ ਕੇ ਚੱਲੋ ਸੇਵਾ ਸਿੰਘ ਤੇ ਉਹਦੀ ਪੀੜ੍ਹੀ ਰਹੀ ਜਾਂਦੀ ਆ ਹੁਣ, ਵੀ ਕੁਝ ਘਰ ਪਿੱਛੇ ਹੋ ਗਏ ਹੁਣ, ਕੁਝ ਘਰ ਇੱਥੇ ਹੈਗੇ ਆ।
ਸੇਵਾ ਸਿੰਘ ਬਾਬੇ ਦਾ ਬਣਾਇਆ ਹੋਇਆ ਸੀ।
ਮੰਨ ਲਾ ਮੁਸਲਮਾਨ ਨਹੀਂ ਇੱਥੇ ਰਹਿੰਦੇ ਸੀ?
ਨਹੀਂ ਨਹੀਂ, ਇੱਥੇ ਸਿੱਖ ਹੀ ਰਹਿੰਦੇ ਸੀਗੇ।
ਸਿੱਖ ਹੀ
ਸਿੱਖਾਂ ਦੇ ਵੱਜਦੇ ਆ।
ਸਿੱਖ ਰਹਿੰਦੇ, ਸਿੱਖਾਂ ਦਾ।
ਮੁਸਲਮਾਨ ਤਾਂ ਇੱਧਰ ਬੰਗੀਆਂ ਨਹੀਂ ਰਹਿੰਦੇ ਹੁੰਦੇ ਸੀਗੇ।
ਮੁਸਲਮਾਨ ਤਾਂ
ਆਪਣਾ ਪਿੰਡ ਜ਼ਿਆਦਾ ਜਿਹੜਾ ਭਾਗੀ ਮੰਦਰ ਆ, ਇਹ ਸਿੱਖਾਂ ਦਾ ਹੀ ਆ, ਸਿੱਧੂਆਂ ਦਾ।
ਹਾਂ।
ਹਾਂ।
ਲੈ ਉਵੇਂ ਜਿਵੇਂ ਛਾਪਿਆ, ਹਜੇ ਤੱਕ ਸਾਂਭ ਸੰਭਾਲ ਰੱਖੀ ਹੋਈ ਹੈ।
ਚਲੋ ਜੀ, ਜੀ ਨਹੀਂ।
ਤੇ ਉਧਰ ਤਾਂ ਆਹ ਮੋਰਨੀਆਂ ਛਾਪੀਆਂ ਹੋਈਆਂ ਨੇ।
ਉਹ ਵੱਡੇ ਪੱਧਰ ਤੇ ਸੀ।
ਬੰਗੀ ਦਾ ਕਹਿੰਦੇ ਬਹੁਤ ਕਤਲ ਹੋਇਆ।
ਉੱਥੇ ਤਾਂ ਕੋਈ
ਕਹਿੰਦੇ ਕੋਈ ਘਰ ਹੀ ਬਚਿਆ ਉਹਦੇ।
ਖੂਹ ਭਰਿਆ ਸੀ ਸੱਪਾਂ ਨਾਲ।
ਬੰਗੀ ਦਾ।